ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਅੱਜ ਵਾਰ ਇੱਕ ਵਾਰ ਫੇਰ ਮਿਲਦੇ ਹਾਂ ਤੁਹਾਨੂੰ ਨਵੇਂ ਸੂਟਾਂ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੂਟ ਜਿਹੜੇ ਲੈ ਕੇ ਆਏ ਆ, ਪਿਓਰ ਸਿਲਕ ਪਸ਼ਮੀਨਾ ਲੈ ਕੇ ਆਏ, ਨਿਊ ਫੈਬਰਿਕ ਆਇਆ, ਬਹੁਤ ਜ਼ਿਆਦਾ ਇਸ ਟਾਈਮ ਇਹਦੀ ਡਿਮਾਂਡ ਆ ਰਹੀ ਹੈਗੀ, ਬਹੁਤ ਜ਼ਿਆਦਾ ਸੇਲ ਵੀ ਹੈਗੀ ਇਹਦੀ ਸਟੱਫ ਦੀ, ਫੈਬਰਿਕ ਦੀ, ਕਿਉਂਕਿ ਜਿਹੜਾ ਨਿਊ ਫੈਬਰਿਕ ਆਉਂਦਾ ਗਾ, ਆਉਂਦੇ ਆਉਂਦੇ ਫੈਬਰਿਕ ਦੀ ਬਹੁਤ ਜ਼ਿਆਦਾ ਚੜ੍ਹਾਈ ਹੁੰਦੀ ਹੈਗੀ। ਇਸ ਲਈ ਆਪਾਂ ਨੇ ਵੀ ਪਲੇਨ ਵੀ ਸੇਲ ਕੀਤੇ ਨੇ, ਪ੍ਰਿੰਟ ਵੀ ਸੇਲ ਕੀਤੇ ਨੇ, ਨਵੇਂ ਨਵੇਂ ਰੰਗਾਂ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ। ਚਾਰ ਕਲਰ ਆਪਣੇ ਕੋਲੇ ਲਾਏ ਹੋਏ ਨੇ, ਮੇਨ ਜਿਹੜੇ ਚਾਰ ਕਲਰ ਨੇ ਬਹੁਤ ਜ਼ਿਆਦਾ ਸੋਹਣੇ ਨੇ। ਫਸਟ ਕਲਰ, ਇੱਕ ਕਲਰ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਲਾਈਟ ਦਾ ਤੇ ਡਾਰਕ ਦਾ ਕਲਰ ਕੰਬੀਨੇਸ਼ਨ ਅਗਰ ਰਹਿਣ ਵਾਲਾ। ਪਹਿਲਾਂ ਚੈਨਲ ਤੇ ਨਵੇਂ ਆਇਓ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਿਲਕੁਲ ਰੇਟ 'ਚ ਮਿਲਣ ਵਾਲੇ ਨੇ ਤੁਹਾਨੂੰ ਸੂਟ, ਡਿਜ਼ਾਈਨਰ ਜਿਹੇ ਪੀਸ ਨੇ। ਜਿਹੜੀਆਂ ਮੇਰੀਆਂ ਭੈਣਾਂ ਨੇ ਲੈਣੇ ਹੋਏ ਤਾਂ ਜਲਦੀ ਜਲਦੀ ਆਪਣਾ ਆਰਡਰ ਦਿੱਤੇ ਹੋਏ ਨੰਬਰ ਤੇ ਕਨਫਰਮ ਕਰ ਦਿਓ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਸੂਟ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਾਲਾ ਨੀਚੇ ਬਾਰਡਰ ਬਣਿਆ ਹੋਇਆ, ਲਾਈਟ ਤੇ ਡਾਰਕ ਦਾ ਕਲਰ ਕੰਬੀਨੇਸ਼ਨ ਹੈਗਾ, ਪਿਓਰ ਸਿਲਕ ਪਸ਼ਮੀਨਾ ਗਾ। ਏਕੇ ਟੈਕਸ ਦਾ ਰੇਟ ਆ ਜਿਹੜਾ ਆਪਾਂ ਤੁਹਾਨੂੰ ਉਹ ਵੀ ਬਹੁਤ ਜ਼ਿਆਦਾ ਘੱਟ ਦੇ ਦੇਣਾ। ਆਹ ਵਾਲੀ ਡਿਜ਼ਾਈਨਿੰਗ ਆ ਰਹੀ ਹੈਗੀ ਇਹਦੀ, ਸੈਂਟਰ 'ਚ ਆਹ ਵਾਲਾ ਡਿਜ਼ਾਈਨ ਆ ਰਿਹਾ ਹੈਗਾ। ਆਹ ਵਾਲੀਆਂ ਇਹਦੀਆਂ ਬਣੀਆਂ ਹੋਈਆਂ ਨੇ ਬਾਜੂ, ਮਹਿਰੂਨ ਕਲਰ ਦੀ ਟੱਚ ਹੈਗੀ ਇਹਦੇ ਵਿੱਚ, ਲਾਈਟ ਦੇ ਵਿੱਚ। ਹਾਂ ਜੱਬ, ਆਹ ਵਾਲਾ ਇਹਦਾ ਬੈਕ ਹੈਗਾ, ਬੈਕ ਦੇ ਨੀਚੇ ਵੀ ਤੁਹਾਨੂੰ ਇਹਦਾ ਮਿਲਣਾਗਾ ਬਾਰਡਰ ਮਹਿਰੂਨ ਕਲਰ ਦਾ। ਮਹਿਰੂਨ ਕਲਰ ਦੀ ਮਿਲਣੀ ਹੈ ਇਹਦੇ ਨਾਲ ਤੁਹਾਨੂੰ ਬਾਟਮ ਪਲੇਨ। ਗੇਟ ਲਾ ਦੇ ਪੁੱਤ। ਤੇ ਇਹ ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਸੇਮ ਫੈਬਰਿਕ ਦਾ ਜਿਹੜਾ ਮਿਲਣਾ ਤੁਹਾਨੂੰ ਸ਼ਾਲ ਮਿਲਣਾਗਾ, ਸੇਮ ਫੈਬਰਿਕ ਦਾ ਸ਼ਾਲ ਮਿਲਣਾਗਾ। ਚੈੱਕ ਕਰ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਗਈ। ਬਾਕੀ ਇਹ ਸਾਈਨ ਵਾਲਾ ਕੱਪੜਾ ਹੁੰਦਾਗਾ, ਦੇਖ ਸਕਦੇ ਹੋਗੇ ਸਾਈਨ ਵਾਲਾ ਫੈਬਰਿਕ ਹੈਗਾ, ਬਹੁਤ ਜ਼ਿਆਦਾ ਵੀਅਰ ਕੀਤਾ ਹੋਇਆ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਗਾ। ਫਸਟ ਕਲਰ ਆਪਾਂ ਤੁਹਾਨੂੰ ਖੋਲ ਕੇ ਦਿਖਾਤਾਗਾ, ਇਹਦੇ ਵਿੱਚ ਆਪਾਂ ਤੁਹਾਨੂੰ ਚਾਰ ਮੇਨ ਕਲਰ ਦੇ ਦਾਂਗੇ। ਨੈਕਸਟ ਇਹਦੇ ਵਿੱਚ ਕਲਰ ਜਿਹੜਾ ਆਪਣੇ ਕੋਲੇ ਪਿਆਗਾ, ਬਲੈਕ ਪਿਆਗਾ, ਬਲੈਕ ਲੈ ਸਕਦੇ ਹੋਗੇ ਤੁਸੀਂ। ਪਲੇਨ ਬਾਟਮ ਨਾਲ ਸੇਮ ਫੈਬਰਿਕ ਦਾ ਸ਼ਾਲ ਮਿਲੂਗਾ। ਨੈਕਸਟ ਜਿਹੜਾ ਆਪਣੇ ਕੋਲੇ ਕਲਰ ਪਿਆਗਾ ਇਹਦੇ ਵਿੱਚ ਪੈਰਟ ਕਲਰ ਪਿਆਗਾ। ਡਿਜ਼ਾਈਨਿੰਗ ਆਪਾਂ ਤੁਹਾਨੂੰ ਪੈਰਟ ਦੀ ਵੀ ਇੱਕ ਵਾਰੀ ਖੋਲ ਕੇ ਦਿਖਾ ਦਿੰਨੇ ਆਂਗੇ। ਪੈਰਟ ਕਲਰ ਪਿਆਗਾ। ਰੇਟ ਆਪਾਂ ਨਾਲ ਹੀ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਬਾਟਮ। ਕਲਰ ਵੀ ਜਿਹੜੇ ਬਹੁਤ ਜ਼ਿਆਦਾ ਉੱਠ ਰਹੇ ਨੇ ਜਿਹੜੇ ਇਹ ਆਏ ਨੇ, ਕਿਸੇ ਮੇਰੀ ਭੈਣ ਨੇ ਦੇਣ ਲੈਣ ਤੇ ਕਿਸੇ ਨੇ ਗਿਫਟ ਕਰਨੇ ਨੇ, ਉਹਨਾਂ ਲਈ ਵੀ ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈਗਾ। ਆ ਰੱਖਿਆ ਹੋਇਆ ਇਹਦੇ ਨਾਲ ਸ਼ਾਲ, ਸਾਈਨ ਵਾਲਾ ਫੈਬਰਿਕ ਹੁੰਦਾ ਇਹ ਸਿਲਕ ਦੀ ਤਰ੍ਹਾਂ, ਸਿਲਕ ਪਸ਼ਮੀਨਾ। ਨੈਕਸਟ ਜਿਹੜਾ ਆਪਣੇ ਕੋਲ ਲਾਸਟ ਕਲਰ ਆ ਗਿਆ ਇਹਦੇ ਵਿੱਚ ਕਾਪਰ ਜਿਹਾ ਸ਼ੇਡ ਆ ਗਿਆ, ਕਾਪਰ ਜਿਹਾ ਸ਼ੇਡ ਆ ਗਿਆ, ਦੇਖ ਸਕਦੇ ਹੋ ਤੁਸੀਂ।
ਸਾਰੇ ਕਲਰ ਆਪਾਂ ਤੁਹਾਨੂੰ ਦਿਖਾਤੇ ਨੇ ਸਾਰੇ। ਹਾਂਜੀ,
ਹਨਾ ਮੈਨੂੰ ਨਾ ਹਨਾ ਮੈਨੂੰ ਨਾ ਨਾ ਦੀਦੀ।
ਚੰਗਾ। ਸਾਰੇ ਕਲਰ ਆਪਾਂ ਤੁਹਾਨੂੰ ਦਿਖਾਤੇ ਨੇ। ਇਹਨਾਂ ਦੇ ਵਿੱਚੋਂ ਕਲਰ ਡਿਜ਼ਾਈਨ ਤੁਹਾਨੂੰ ਕੋਈ ਵੀ ਪਸੰਦ ਆ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।